ਗੁਰਦਾਸਪੁਰ ਦੇ ਹਨੂਮਨ ਚੌਂਕ ਵਿਖੇ ਆਮ ਆਦਮੀ ਪਾਰਟੀ ਦੀ ਵਰਕਰ ਸਾਇਬ ਕੌਰ ਵੱਲੋਂ ਰੈਲੀ ਕਰਵਾਈ ਗਈ ਜਿਸ ਵਿੱਚ ਅਮਨ ਸ਼ੈਰੀ ਕਲਸੀ ਦੀ ਪਤਨੀ ਵੱਲੋਂ ਸ਼ਮੂਲੀਅਤ ਕੀਤੀ ਗਈ ਅਤੇ ਉਮੀਦਵਾਰ ਸ਼ੈਰੀ ਕਲਸੀ ਨੂੰ ਵੋਟਾਂ ਪਾਉਣ ਦੀ ਅਪੀਲ ਕੀਤੀ ਗਈ ਇਸ ਮੌਕੇ ਤੇ ਸ਼ੈਰੀ ਕਲਸੀ ਦੀ ਪਤਨੀ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਕਿ ਇੱਕ ਤਰੀਕ ਨੂੰ ਝਾੜੂ ਦਾ ਬਟਨ ਦਬਾ ਕੇ ਸ਼ੈਰੀ ਕਲਸੀ ਨੂੰ ਜਿਤਾਇਆ ਜਾਵੇ ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਨੇ ਬਹੁਤ ਕੰਮ ਕੀਤੇ ਹਨ ਜਿਸ ਕਰਕੇ ਲੋਕ ਆਮ ਆਦਮੀ ਪਾਰਟੀ ਨੂੰ ਪਸੰਦ ਕਰਦੇ ਹਨ ਪਰ ਦੂਸਰੀਆਂ ਪਾਰਟੀਆਂ ਨੇ ਤਾਂ 25% ਵੀ ਕੰਮ ਨਹੀਂ ਕੀਤੇ ਇਸ ਦੇ ਨਾਲ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਨਸ਼ਾ ਬਹੁਤ ਹੈ ਤੇ ਕੱਲ ਨੂੰ ਮੇਰੇ ਬੱਚਿਆਂ ਦੇ ਅੱਗੇ ਵੀ ਆਏਗਾ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਨਸ਼ਾ ਇਸ ਲਈ ਹੈ ਕਿਉਂਕਿ ਪੰਜਾਬ ਵਿੱਚ ਬੇਰੁਜ਼ਗਾਰੀ ਬਹੁਤ ਹੈ ਤੇ ਆਮ ਆਦਮੀ ਪਾਰਟੀ ਸੋਚ ਹੈ ਕਿ ਅਸੀਂ ਪੰਜਾਬ 'ਚ ਬੇਰੁਜ਼ਗਾਰੀ ਖਤਮ ਕਰਨੀ ਹੈ ਤੇ ਨਸ਼ਾ ਆਪਣੇ ਆਪ ਹੀ ਖਤਮ ਹੋ ਜਾਵੇਗਾ ਗੁਰਦਾਸਪੁਰ ਤੋਂ ਲਾਪਰੀ ਸਿੰਘ ਖੁਸ਼ੀਪੁਰ ਦੀ ਰਿਪੋਰਟ ਦੇ ਤੁਹਾਡੇ ਮਾਦੀਮ ਇਮਰਾਹੀ ਮੈਂ ਸਾਰਿਆਂ ਨੂੰ ਅਪੀਲ ਕਰਨਾ ਚਾਹਾਂਗੀ ਕਿ ਤੁਸੀਂ ਇੱਕ ਤਰੀਕ ਨੂੰ ਛਾੜੂ ਸਾਰਿਆਂ ਵੋਟ ਜਿਹੜੀ ਸਾਰਿਆਂ ਨੇ ਛਾੜੂ ਨੂੰ ਪਾਣੀ ਆ ਛਾੜੂ ਦਾ ਪਟਨ ਦਬਾਣਾ ਹੈ ਤੇ ਮਾ ਦੇਖੋ ਜੀ ਤੁਸੀਂ ਆਪ ਖੁਦ ਰਸ ਦੇਖ ਸਕਦੇ ਹੋ ਲੋਕਾਂ ਦਾ ਪਿਆਰ ਵੇਖ ਸਕਦੇ ਹੋ ਕਿਉਂਕਿ ਲੋਕੀ ਵੀ ਚਾਹੁੰਦੇ ਆ ਕਿ ਭ੍ਰਿਸ਼ਟਾਚਾਰ ਨੂੰ ਜੜ ਤੋਂ ਖਤਮ ਕੀਤਾ ਜਾਵੇ ਤੇ ਵਿਕਾਸ ਦੀ ਗੱਲ ਹੋਵੇ ਲੋਕਾਂ ਦੇ ਹਿੱਤ ਦੀ ਗੱਲ ਹੋਵੇ ਤੇ ਉਹਨਾਂ ਨੂੰ ਪਤਾ ਹੈ ਕਿ ਆਮ ਆਦਮੀ ਪਾਰਟੀ ਦੋਵਾਂ ਸਾਲਾਂ ਦੇ ਵਿੱਚ ਜਿੰਨੇ ਲੋਕਾਂ ਦੇ ਵਿਕਾਸ ਦੇ ਕੰਮ ਕਰ ਰਹੀ ਹੈ ਹਿੱਤ ਦੇ ਕੰਮ ਕਰ ਰਹੀ ਹੈ ਬਾਕੀ ਸਰਕਾਰਾਂ ਨੇ ਉਹਦੇ 25% ਵੀ ਨਹੀਂ ਕੀਤੇ ਹੋਣੇ ਰੱਬ ਨਸ਼ੇ ਲੈ ਕੇ ਇੱਕ ਬਟਾਲੇ ਵਿੱਚ થોੜੇ ਦਿਨ ਪਹਿਲਾਂ ਜਿਹੜੀ ਮੌਤ ਹੋਈ ਆ ਤੁਹਾਡੇ ਆਪਣੇ ਹਲਕੇ ਦੀ ਲੋਕਾਂ ਵਿੱਚ ਕਾਫੀ ਰੋਜ਼ ਹੈ ਕਿ ਨਸ਼ੇ ਦੀ ਨਹੀਂ ਥਲ ਨਹੀਂ ਪੈ ਰਹੀ। ਵੇਖੋ ਭਾਜੀ ਨਸ਼ਾ ਜੇ ਵਾਤਾਵਰਣ ਤੇ ਚਿੰਤਾ ਦਾ ਵਿਸ਼ਾ ਮੇਰੇ ਵੀ ਦੋ ਬੱਚੇ ਨੇ ਮੇਰੇ ਵੀ ਬੇਟੇ ਨੇ ਨਸ਼ਾ ਕੱਲ ਨੂੰ ਮੇਰੇ ਘਰ ਤੱਕ ਵੀ ਆ ਸਕਦਾ ਹੈ। ਵੇਖੋ ਨਸ਼ਾ ਤਾਂ ਹੀ ਜੜ ਤੋਂ ਖਤਮ ਹੋ ਸਕਦਾ ਹੈ ਜੇ ਬੇਰੁਜ਼ਗਾਰੀ ਖਤਮ ਹੋਏਗੀ ਤੇ ਸਾਡੀ ਪਹਿਲੀ ਜੜਾਈ ਇਹੀ ਆ ਕਿ ਅਸੀਂ ਬੇਰੁਜ਼ਗਾਰੀ ਨੂੰ ਜੜ ਤੋਂ ਖਤਮ ਕਰਨਾ ਹੈ। ਤੁਹੇ ਕੋ ਜਿਹੜੀਆਂ ਦਲਦਲਾ ਇਹਨਾਂ ਨੇ ਇੰਨੀਆਂ ਢੂੰਗੀਆਂ ਫਲਾਈਆਂ ਨੇ ਨਾ ਸਾਡੀ ਲੜਾਈ ਚੱਲੀ ਹੈ ਕਿ ਅਸੀਂ ਇਹਨੂੰ ਚੜ੍ਹ ਤੋਂ ਖਤਮ ਕਰੀਏ ਕੀ ਕੀ ਮੁਦੇ ਰਹਿਣਗੇ ਆਪ ਬੋਲੋ ਕਿ ਕਿਹੜੇ ਮੁਦੇ ਲੈ ਕੇ ਜਾ ਰਹੇ ਵੇਖੋ ਜੀ ਸਭ ਤੋਂ ਵੱਡੀ ਗੱਲ ਤੇਹੀ ਆ ਕਿ ਬੇਰੁਜ਼ਗਾਰੀ ਖਤਮ ਹੋਵੇ ਭ੍ਰਿਸ਼ਟਾਚਾਰ ਖਤਮ ਹੋਵੇ ਗਰੀਬੀ ਖਤਮ ਹੋਵੇ ਨਸ਼ਾ ਖਤਮ ਹੋਵੇ ਇਹਨੇ ਚੀਜ਼ਾਂ ਖਤਮ ਹੋ ਗਈਆਂ ਤੇ ਸਾਡਾ ਪੰਜਾਬ ਫੇਰ ਤੋਂ ਰੰਗਲਾ ਪੰਜਾਬ ਬਣ ਜਾਏਗਾ